Satnam Waheguru Sahib JIO. Bilawal Raakh Leho Ham Te Bigri, ਸੀਲ ਧਰਮ ਜਪ ਭਗਤ ਨ ਕੀਨੀ, ਹਉ ਅਭਿਮਾਨ ਟੇਢ ਪਗਰੀ ਰਹਾਉ। ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਸ਼ਬਦ ਰਾਗ ਬਿਲਾਵਲ ਦੇ ਵਿੱਚ ਭਗਤ ਕਬੀਰ ਜੀਆਂ ਦਾ ਅੱਠ ਸੌ ਛਪੰਜਾ ਨੰਬਰ ਅੰਗ ਉੱਤੇ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਭਗਤ ਕਬੀਰ ਜੀ ਫੁਰਮਾਨ ਕਰਦੇ ਹਨ, ਰਾਖ ਲਿਓ ਹੇ ਅਕਾਲ ਪੁਰਖ ਪਰਮਾਤਮਾ, ਮੇਰੀ ਲਾਜ ਰੱਖ। ਹਮ ਤੇ ਬਿਗਰੀ, ਮਾੜਾ ਕੰਮ ਹੋਇਆ ਹੈ, ਮੈਥੋਂ ਮਾੜਾ ਕੰਮ ਹੋਇਆ ਹੈ। ਸੀਲ ਧਰਮ, ਸੀਲ ਚੰਗਾ ਸੁਭਾਅ, ਧਰਮ ਜ਼ਿੰਦਗੀ ਦਾ ਫਰਜ਼, ਜਪ ਭਗਤ ਨ ਕੀਨੀ, ਨਾ ਹੀ ਕੋਈ ਜਪ ਤਪ ਕੀਤਾ ਹੈ ਤੇ ਨਾ ਹੀ ਕੋਈ ਭਗਤੀ ਦਾ ਰਾਸਤਾ ਚੁਣਿਆ ਹੈ, ਨਾ ਹੀ ਕੋਈ ਭਗਤੀ ਕੀਤੀ ਹੈ। ਹਉ ਅਭਿਮਾਨ ਔਰ ਮੈਂ ਹੰਕਾਰ ਦੇ ਵਿੱਚ ਟੇਢ ਪਗਰੀ, ਟੇਢ ਬਿੰਗਾ, ਪਗਰੀ ਫੜੀ ਹੋਈ, ਟੇਢ ਪਗਰੀ ਮੈਂ ਬਿੰਗਾ ਰਾਸਤਾ ਹੀ ਫੜਿਆ ਫੜੀ ਰੱਖਿਆ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਪ੍ਰਭੂ ਮੇਰੀ ਲਾਜ ਰੱਖ ਲੈ, ਮੈਥੋਂ ਬੜਾ ਮਾੜਾ ਕੰਮ ਹੋਇਆ ਹੈ ਕਿ ਨਾ ਮੈਂ ਚੰਗਾ ਸੁਭਾਅ ਬਣਾਇਆ, ਨਾ ਮੈਂ ਜੀਵਨ ਦਾ ਫਰਜ਼ ਕਮਾਇਆ, ਤੇ ਨਾ ਹੀ ਤੇਰੀ ਬੰਦਗੀ ਕੀਤੀ ਤੇ ਨਾ ਹੀ ਤੇਰੀ ਭਗਤੀ ਕੀਤੀ। ਮੈਂ ਸਦਾ ਹੰਕਾਰ ਕਰਦਾ ਰਿਹਾ ਤੇ ਵਿੰਗੇ ਰਾਹ ਪਿਆ ਰਿਹਾ।
ਅਮਰ ਜਾਨ ਸੰਚੀ ਏ ਕਾਇਆ, ਇਹ ਮਿਥਿਆ ਕਾਚੀ ਗਗਰੀ। ਜਿਨਹਿ ਨਿਵਾਜ ਸਾਜ ਹਮ ਕੀਏ, ਤਿਸਹਿ ਵਿਸਾਰ ਅਬਰ ਲਗਰੀ। ਸਤਿਗੁਰੂ ਫਰਮਾਨ ਕਰਦੇ ਹਨ, ਅਮਰ ਜਾਨ ਨਾ ਮਰਨ ਵਾਲੀ, ਨਾ ਨਾਸ ਹੋਣ ਵਾਲੀ ਜਾਨ ਸਮਝ ਕੇ ਸੰਚੀ ਸਾਂਭ ਕੇ ਰੱਖੀ, ਪਾਲਦਾ ਰਿਹਾ। ਕਾਇਆ ਇਸ ਸਰੀਰ ਨੂੰ, ਇਹ ਮਿਥਿਆ ਕਾਚੀ ਗਗਰੀ, ਮਿਥਿਆ ਨਾਸਵੰਤ ਗਗਰੀ ਘੜਾ। ਜਿਨਹਿ ਨਿਵਾਜ ਸਾਜ ਹਮ ਕੀਏ, ਜਿਸ ਪਰਮਾਤਮਾ ਨੇ, ਜਿਸ ਪ੍ਰਭੂ ਨੇ ਨਿਵਾਜ ਆਦਰ ਦੇ ਕੇ, ਮਿਹਰ ਕਰਕੇ, ਸਾਜ ਪੈਦਾ ਕਰਕੇ, ਹਮ ਕੀਏ ਸਾਨੂੰ ਕੀਤਾ, ਤਿਸੈ ਵਿਸਾਰ ਉਸ ਪਰਮਾਤਮਾ ਨੂੰ ਭੁੱਲ ਕੇ, ਅਵਰ ਲਗਰੀ, ਅਵਰ ਹੋਰੀ ਪਾਸੇ ਲੱਗੀ ਲੱਗਿਆ ਰਿਹਾ। ਸਤਿਗੁਰੂ ਫਰਮਾਨ ਕਰਦੇ ਹਨ, ਇਸ ਸਰੀਰ ਨੂੰ ਨਾ ਕਦੇ ਮਰਨ ਵਾਲਾ ਸਮਝ ਕੇ ਮੈਂ ਸਦਾ ਇਸ ਨੂੰ ਪਾਲਦਾ ਰਿਹਾ। ਇਹ ਸੋਚ ਕਦੇ ਫੁਰੀ ਹੀ ਨਹੀਂ ਕਿ ਇਹ ਸਰੀਰ ਤਾਂ ਕੱਚੇ ਘੜੇ ਵਾਂਗ ਨਾਸਵੰਤ ਹੈ। ਜਿਸ ਪ੍ਰਭੂ ਨੇ ਮਿਹਰ ਕਰਕੇ ਮੇਰਾ ਇਹ ਸੋਹਣਾ ਸਰੀਰ ਬਣਾ ਕੇ ਮੈਨੂੰ ਪੈਦਾ ਕੀਤਾ, ਮੈਂ ਉਸ ਪਰਮਾਤਮਾ ਨੂੰ ਵਿਸਾਰ ਕੇ ਹੋਰੀ ਪਾਸੇ ਲੱਗਾ ਰਿਹਾ। ਸੰਤਕ ਤੋਹੇ ਸਾਧ ਨਹੀਂ ਕਹਿਓ, ਸਰਨ ਪਰੇ ਤੁਮਰੀ ਪਗਰੀ। ਕਹਿ ਕਬੀਰ ਇਹ ਬੇਨਤੀ ਸੁਣਿਓ, ਮਤ ਘਾਲਹੁ ਜਮ ਕੀ ਖਬਰੀ। ਸਤਿਗੁਰੂ ਫਰਮਾਨ ਕਰਦੇ ਹਨ, ਸੰਤਕ ਤੋਹੇ ਮੈਂ ਤੇਰਾ ਚੋਰ ਹਾਂ, ਸਾਧ ਨ ਕਹਿਓ। ਸਾਧ ਮੈਂ ਕਿਸੇ ਤੋਂ ਚੰਗਾ ਵੀ ਨਹੀਂ ਅਖਵਾ ਸਕਦਾ। ਸ਼ਰਨ ਪਰੇ ਪਰ ਮੈਂ ਤੇਰੀ ਸ਼ਰਨ ਆਇਆ ਹਾਂ। ਤੁਮਰੀ ਪਗਰੀ, ਤੇਰਿਆਂ ਚਰਨਾਂ ਦੀ। ਕਹਿ ਕਬੀਰ ਇਹ ਬੇਨਤੀ ਸੁਣਿਓ। ਹੇ ਅਕਾਲ ਪੁਰਖ ਪਰਮਾਤਮਾ, ਕਬੀਰ ਇਹ ਬੇਨਤੀ ਕਰਦਾ ਹੈ, ਸੁਣਿਓ। ਮਤ ਘਾਲੋ ਭੇਜੀ ਖਬਰੀ ਖਬਰ। ਸਤਿਗੁਰੂ ਫਰਮਾਨ ਕਰਦੇ ਹਨ, ਸੋ ਕਬੀਰ ਆਖਦਾ ਹੈ, ਹੇ ਪ੍ਰਭੂ, ਮੈਂ ਤੇਰਾ ਚੋਰ ਹਾਂ, ਮੈਂ ਭਲਾ ਨਹੀਂ ਅਖਵਾ ਸਕਦਾ, ਫਿਰ ਵੀ ਹੇ ਪ੍ਰਭੂ, ਮੈਂ ਤੇਰੇ ਚਰਨਾਂ ਦੀ ਸ਼ਰਨ ਆ ਪਿਆ ਹਾਂ। ਮੇਰੀ ਇਹ ਅਰਜ਼ੋਈ ਸੁਣ, ਮੈਨੂੰ ਜਮਾਂ ਦੀ ਸੋਏ ਨਾ ਘੱਲੀਂ, ਭਾਵ ਜਨਮ ਮਰਨ ਦੇ ਗੇੜ ਵਿੱਚ ਨਾ ਪੈਣ ਦਈਂ। ਸਤਿਗੁਰੂ ਤਾਂ ਸਾਨੂੰ ਅਨੇਕਾਂ ਹੀ ਤਰੀਕਿਆਂ ਦੇ ਨਾਲ ਸਮਝਾਉਂਦੇ ਹਨ ਕਿ ਸਾਨੂੰ ਜਿਸ ਪਰਮਾਤਮਾ ਨੇ ਇਹ ਸਰੀਰ ਦਿੱਤਾ ਹੈ, ਅਸੀਂ ਉਸ ਪਰਮਾਤਮਾ ਨੂੰ ਯਾਦ ਨਹੀਂ ਰੱਖਦੇ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਫਰਮਾਨ ਕਰਦੇ ਹਨ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਜਿਸ ਪਰਮਾਤਮਾ ਨੇ ਸਾਨੂੰ ਸੋਹਣਾ ਸਰੀਰ, ਪਹਿਨਣ ਵਾਸਤੇ ਕੱਪੜੇ ਦਿੱਤੇ, ਰਹਿਣ ਵਾਸਤੇ ਸੋਹਣਾ ਘਰ, ਪਰ ਅਸੀਂ ਉਸ ਪਰਮਾਤਮਾ ਨੂੰ ਵਿਸਾਰ ਦਿੱਤਾ, ਅਸੀਂ ਉਸ ਪਰਮਾਤਮਾ ਨੂੰ ਭੁੱਲ ਗਏ ਹਾਂ, ਜਿਸ ਕਰਕੇ ਸਾਡਾ ਇਸ ਸੰਸਾਰ ਦੇ ਵਿੱਚ ਜਨਮ ਮਰਨ ਦਾ ਜਿਹੜਾ ਗੇੜ ਹੈ ਉਹ ਚੱਲਿਆ ਪਿਆ ਹੈ, ਉਹ ਨਹੀਂ ਮੁੱਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।